ਸਰਕਾਰ ਮੁਰਦਾਬਾਦ, ਐਸਕੇਐਮ ਜਿੰਦਾਬਾਦ।
ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ, ਇੱਕ ਪੱਤਰਕਾਰ ਸ਼ਹੀਦ ਕੀਤਾ। ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਲੈਣਾ ਹੈ, ਉਹਨਾਂ ਨੌਕਰੀਆਂ ਲੈਣੀਆਂ, ਉਹਨਾਂ ਨੂੰ ਇਨਸਾਫ ਲੈਣਾ ਹੈ।
ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਐਮਐਸਪੀ ਦੇ ਸਾਰੀਆਂ ਫਸਲਾਂ ਤੇ ਗਾਰੰਟੀ ਕਰੋ, ਗਾਰੰਟੀ ਕਰੋ, ਗਾਰੰਟੀ ਕਰੋ। ਸਮੁੱਚੇ ਮਜ਼ਦੂਰਾਂ ਕਿਸਾਨਾਂ ਦਾ ਕਰਜ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ। Bharti janta party ਮੁਰਦਾਬਾਦ।
24 ਦੀਆਂ ਚੋਣਾਂ ਨੇ, ਇਹ ਸਰਕਾਰ ਆ ਜਿਹੜੀ, ਇਹ ਆਪਦੀਆਂ ਵੋਟਾਂ ਪੱਕੀਆਂ ਕਰਨ ਤੇ ਲੱਗੀ ਹੋਈ ਹੈ ਧਰਮ ਦੇ ਨਾਂ ਤੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਪੱਤੇ ਖੇਡਦੀ ਹੁੰਦੀ ਹੈ, ਪਹਿਲਾਂ ਵੀ ਖੇਡੇ ਆ, ਇਹ ਪੱਤਿਆਂ ਦੇ ਵਿੱਚ ਆਪਾਂ ਨਹੀਂ ਆਉਣਾ। ਐਮਐਸਪੀ ਦੀ ਗਾਰੰਟੀ ਲੈਣੀ ਹੈ। 10,000 ਪੈਨਸ਼ਨ 58 ਸਾਲ ਦੇ ਜਿਹੜਾ ਵੀ ਕੋਈ ਦੁਕਾਨਦਾਰ ਹੈ, ਮਜ਼ਦੂਰ ਕਿਸਾਨ ਹੈ, ਪੱਤਰਕਾਰ ਹੈ, ਉਹ ਲਾਗੂ ਕਰੋ। ਅੱਜ ਅਸੀਂ ਐਸਕੇਐਮ ਸੱਦੇ ਦੇ ਉੱਤੇ, ਸਾਡੀ ਸੂਬਾ ਕਮੇਟੀ ਦੇ ਸੱਦੇ ਤੇ Bharti kisan union ਏਕਤਾ ਉਗਰਾਹਾਂ ਵੱਲੋਂ ਅੱਜ ਸਾਡਾ ਸਾਂਝਾ ਜਿਹੜਾ tractor March ਹੈ, ਮਨਜੀਤ ਧਨੇਰ ਗਰੁੱਪ, Bharti kisan union ਏਕਤਾ ਉਗਰਾਹਾਂ ਧਨੌਲੇ ਦੇ ਵਿੱਚ ਦੀ ਮਾਰਚ ਕਰਦੇ ਹੋਏ ਬਰਨਾਲੇ ਇਹ ਮਾਰਚ ਦੀ ਸਮਾਪਤੀ ਕਰਨੀ ਹੈ। ਇਹਦੀਆਂ ਮੰਗਾਂ ਕੀ ਨੇ? ਲਖਬੀਰਪੁਰ ਖੀਰੀ ਦੇ ਵਿੱਚ ਚਾਰ ਕਿਸਾਨ, ਇੱਕ ਪੱਤਰਕਾਰ ਸ਼ਹੀਦ ਕੀਤਾ। ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਲੈਣਾ ਹੈ, ਉਹਨਾਂ ਨੌਕਰੀਆਂ ਲੈਣੀਆਂ, ਉਹਨਾਂ ਨੂੰ ਇਨਸਾਫ ਲੈਣਾ ਹੈ। ਐਮਐਸਪੀ ਦੀ ਗਾਰੰਟੀ ਲੈਣੀ ਹੈ। 10,000 ਪੈਨਸ਼ਨ 58 ਸਾਲ ਦੇ ਜਿਹੜਾ ਵੀ ਕੋਈ ਦੁਕਾਨਦਾਰ ਹੈ, ਮਜ਼ਦੂਰ ਕਿਸਾਨ ਹੈ, ਪੱਤਰਕਾਰ ਹੈ, ਉਹ ਲਾਗੂ ਕਰੋ। ਜਿਹੜਾ ਮਜ਼ਦੂਰਾਂ ਕਿਸਾਨਾਂ ਸਿਰ ਚੜ੍ਹਿਆ ਕਰਜ਼ਾ ਹੈ, ਉਹ ਖਤਮ ਕਰੋ। ਜਿਹੜੀਆਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਹੈ, ਮੋਦੀ ਸਰਕਾਰ ਨੇ, ਉਹ ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਅੱਜ ਐਸਕੇਐਮ ਸੱਦੇ ਦੇ ਉੱਤੇ ਸਾਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ ਇੱਕ ਬਿਗਲ ਵੱਜਿਆ। ਮੋਦੀ ਸਰਕਾਰ ਧਰਮਾਂ ਦੇ ਨਾਂ ਤੇ ਲੜਾਉਣਾ ਚਾਹੁੰਦੀ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਆਪਣੇ ਆਪਣੇ ਧਰਮਾਂ 'ਚ ਰਹਿੰਦੇ ਹੋਏ ਆਪਣੀ ਕਿਰਤ ਕਰਨ ਵਾਲੇ ਲੋਕਾਂ ਜਿਹੜੀਆਂ ਮੰਗਾਂ ਨੇ, ਉਹ ਹਰ ਹਾਲਤ ਮਨਾਵਾਂਗੇ। ਇਹ ਅਗਲਾ ਸੰਘਰਸ਼ ਜੋ ਵੀ ਹੋਊਗਾ, ਉਹਨੂੰ ਤੇਜ਼ ਕਰਾਂਗੇ। ਜਿਵੇਂ ਹਾਲਤ ਲੱਗਦੀ ਹੈ ਸਰਕਾਰ ਦੀ, ਲੋਕਾਂ ਨੂੰ ਦਬਾਉਣਾ ਚਾਹੁੰਦੀ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਆਉਣ ਵਾਲਾ ਸੰਘਰਸ਼ ਬਹੁਤ ਵੱਡਾ ਸੰਘਰਸ਼ ਆ ਰਿਹਾ ਹੈ, ਉਹਦੇ ਵਿੱਚ ਸਮੁੱਚੇ ਲੋਕਾਂ ਦਾ ਯੋਗਦਾਨ ਹੋਊਗਾ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ ਸਾਡੇ ਆਗੂ ਸਾਨੂੰ। 24 ਦੀਆਂ ਚੋਣਾਂ ਨੇ, ਇਹ ਸਰਕਾਰ ਆ ਜਿਹੜੀ, ਇਹ ਆਪਦੀਆਂ ਵੋਟਾਂ ਪੱਕੀਆਂ ਕਰਨ ਤੇ ਲੱਗੀ ਹੋਈ ਹੈ ਧਰਮ ਦੇ ਨਾਂ ਤੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਪੱਤੇ ਖੇਡਦੀ ਹੁੰਦੀ ਹੈ, ਪਹਿਲਾਂ ਵੀ ਖੇਡੇ ਆ, ਇਹ ਪੱਤਿਆਂ ਦੇ ਵਿੱਚ ਆਪਾਂ ਨਹੀਂ ਆਉਣਾ। ਆਪਣੀ ਕਿਰਤ ਕਰਦੇ ਹੋਏ ਜਿਹੜੀਆਂ ਆਪਣੀਆਂ ਜਾਇਜ਼ ਮੰਗਾਂ ਨੇ, ਉਹ ਹਰ ਹਾਲਤ ਮਨਾਵਾਂਗੇ, ਸਰਕਾਰ ਨੂੰ ਮੂਧੇ ਮੂੰਹ ਸਿੱਟਾਂਗੇ।